ਕਵਿਤਾ ਨਾ ਸਾਡੇ ਅੰਦਰ ਦੇ ਜਿਹੜੇ ਭਾਵ ਆ, ਉਹਨਾਂ ਨੂੰ ਕਹਿਣ ਦੀ ਇੱਕ ਬੜਾ ਵਧੀਆ ਤਰੀਕਾ ਵੀ ਆ ਔਰ ਇਹ ਭਾਵੁਕ ਵੀ ਕਰਦੀ ਆ ਕਿ ਭਾਵੁਕ ਬੰਦਿਆਂ ਦਾ ਹੀ ਕੰਮ ਆ। ਗੁਰਜਿੰਦਰ ਦਾ ਦਰਦ ਮੈਂ ਵੇਖਿਆ ਤੇ ਮੈਂ ਵੀ ਭਾਵੁਕ ਹੋ ਗਿਆ ਇਹਦੀ ਕਵਿਤਾ ਸੁਣ ਕੇ। ਤੇ ਸਾਡੇ ਮਾਝਾ ਜਨਵਾਦੀ ਲਿਖਾਰੀ ਸਭਾ ਦੀਆਂ ਬਹੁਤ ਸਾਰੀਆਂ ਕਲਮਾਂ, ਜਿਨ੍ਹਾਂ 'ਚ ਗੁਰਜਿੰਦਰ ਵੀ ਸ਼ਾਮਲ ਨੇ, ਸਾਡੇ ਲਾਲੀ ਜੀ ਸਰਪ੍ਰਸਤ ਨੇ। ਔਰ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਦਿਨੇ ਜਦੋਂ ਮੈਂ ਸੈਰ ਤੋਂ ਜਾਂ ਆਉਣਾ ਵਾਂ ਤੇ ਇੱਕ ਰਚਨਾ ਮੈਂ ਸਵੇਰੇ ਜ਼ਰੂਰ ਆਪਦੇ ਗਰੁੱਪ 'ਚ ਸਾਂਝੀ ਕਰਦਾ, ਚਾਹੇ ਮੈਂ ਇਬਾਰਤ ਲਿਖਾਂ ਛੋਟੀ ਜਿਹੀ, ਚਾਹੇ ਨਜ਼ਮ ਲਿਖਾਂ ਕੋਈ। ਅੱਜ ਸਵੇਰੇ ਮੇਰੇ ਅੰਦਰ ਆ ਇੱਕ ਫੁਰਨਾ ਜਿਹਾ ਆਇਆ ਤੇ ਮੈਂ ਛੋਟੀ ਜਿਹੀ ਨਜ਼ਮ ਸਵੇਰੇ ਲਿਖੀ ਸੀ, ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਵੇਖਿਓ ਸਰ, ਮਾੜਾ ਜਿਹਾ ਧਿਆਨ ਦੇਣਾ ਸਰ। ਆਪਣੇ ਅੰਦਰ ਢਹਿ ਜਾਂਦਾ ਹਾਂ, ਜਦ ਵੀ ਇਕੱਲਾ ਬਹਿ ਜਾਂਦਾ ਹਾਂ।
ਆਹਾ, ਕਿਆ ਬਾਤ, ਬਹੁਤ ਬਹੁਤ ਅੱਛੇ, ਬਹੁਤ ਅੱਛੇ।
ਆਪਣੇ ਅੰਦਰ ਢਹਿ ਜਾਂਦਾ ਹਾਂ, ਜਦ ਵੀ ਇਕੱਲਾ ਬਹਿ ਜਾਂਦਾ ਹਾਂ। ਗੂੰਗੇ ਬੋਲੇ ਪੱਥਰ ਜਿਵੇਂ, ਇੱਦਾਂ ਹੀ ਚੁੱਪ ਰਹਿ ਜਾਂਦਾ ਹਾਂ।
ਆਹਾ, ਕਿਆ ਬਾਤ।
ਗੂੰਗੇ ਬੋਲੇ ਪੱਥਰ ਜਿਵੇਂ, ਇੱਦਾਂ ਹੀ ਚੁੱਪ ਰਹਿ ਜਾਂਦਾ ਹਾਂ। ਇਹਦਾ ਅਗਲਾ ਸ਼ੇਰ ਵੇਖਿਓ ਸਰ। ਕਿਧਰੇ ਜਾਣਾ, ਕਦ ਜਾਣਾ ਹੈ, ਮੰਜ਼ਿਲ ਘਾਲਾ ਮਾਲਾ ਹੈ।
ਆਹਾ।
ਕਿਧਰੇ ਜਾਣਾ, ਕਦ ਜਾਣਾ ਹੈ, ਮੰਜ਼ਿਲ ਘਾਲਾ ਮਾਲਾ ਹੈ। ਖੁਸ਼ੀ ਬਣਾ ਕੇ ਕਿਸ਼ਤੀ ਆਪਣੀ, ਵਹਿਣ ਗਮਾਂ ਦੇ ਵਹਿ ਜਾਂਦਾ ਹਾਂ। ਖੁਸ਼ੀ ਬਣਾ ਕੇ ਕਿਸ਼ਤੀ ਆਪਣੀ, ਵਹਿਣ ਗਮਾਂ ਦੇ ਵਹਿ ਜਾਂਦਾ ਹਾਂ। ਜਦ ਵੀ ਤਿਤਲੀ ਫੁੱਲ ਆ ਬਹਿੰਦੀ, ਲੱਗਦਾ ਕਿ ਕੁਝ ਹੋਇਆ ਹੈ। ਜਦ ਵੀ ਤਿਤਲੀ ਫੁੱਲ ਆ ਬਹਿੰਦੀ, ਲੱਗਦਾ ਕਿ ਕੁਝ ਹੋਇਆ ਹੈ। ਇਹ ਮੰਜ਼ਰ ਨਾ ਜਰਿਆ ਜਾਵੇ, ਜ਼ਖਮ ਤਾਂ ਆਪਣਾ ਸਹਿ ਲੈਂਦਾ ਹਾਂ। ਮੀਲਾਂ ਵਿੱਚ ਮੈਂ ਖਿੰਡ ਗਿਆ ਹਾਂ, ਮੀਲਾਂ ਵਿੱਚ ਮੈਂ ਖਿੰਡ ਗਿਆ ਹਾਂ, ਕੋਈ ਵੀ ਕੰਨੀ ਹੱਥ ਨਾ ਆਵੇ। ਕੈਸਾ ਜਾਦੂ ਸੱਦ ਤੇਰੀ ਦਾ, ਹੁੰਦਾ ਤਹਿ ਦਰ ਤਹਿ ਜਾਂਦਾ ਹਾਂ। ਬਣ ਕੇ ਲਹਿਰ ਕੇ ਹੌਕੇ ਵਰਗੀ, ਬਣ ਕੇ ਲਹਿਰ ਕੇ ਹੌਕੇ ਵਰਗੀ, ਹਿੱਕ ਆਪਣੀ ਵਿੱਚ ਉੱਬਲ ਜਾਵਾਂ। ਬਣ ਕੇ ਲਹਿਰ ਕੇ ਹੌਕੇ ਵਰਗੀ, ਹਿੱਕ ਆਪਣੀ ਵਿੱਚ ਉੱਬਲ ਜਾਵਾਂ। ਏਦਾਂ ਗੁੱਸਾ ਲੈ ਕੇ ਆਪਣਾ ਕੰਡਿਆਂ ਦੇ ਨਾਲ ਖਹਿ ਜਾਂਦਾ ਹਾਂ। ਆਪਣੇ ਅੰਦਰ ਢਹਿ ਜਾਂਦਾ ਹਾਂ, ਜਦ ਵੀ ਇਕੱਲਾ ਬਹਿ ਜਾਂਦਾ ਹਾਂ। ਗੂੰਗੇ ਬੋਲੇ ਪੱਥਰ ਜਿਵੇਂ, ਏਦਾਂ ਹੀ ਚੁੱਪ ਰਹਿ ਜਾਂਦਾ ਹਾਂ। ਬਹੁਤ ਸਾਰਾ ਧੰਨਵਾਦ ਜੀ ਸਰ।
ਬੜੇ ਖੂਬਸੂਰਤ ਅਹਿਸਾਸ ਆਪਣੀ ਨਜ਼ਮ ਦੇ ਵਿੱਚ ਪੇਸ਼ ਕੀਤੇ ਨੇ।
ਹੈਂ।
ਕਵੀ ਜੀ ਨੇ।